ਸਾਨੂੰ ਕਹਿੰਦੇ ਅਕਾਲੀ ਹੁਣੀ ਗੁੰਡਾਗਰਦੀ ਕਰਦੇ ਆ, ਗੁੰਡਾਗਰਦੀ ਫਿਰ ਨਾ ਕਰੀਏ ਗੁੰਡਾਗਰਦੀ।
ਤਾਂ ਮੈਨੂੰ ਇਹ ਖਿਲਾਰ ਕੇ ਗਿਆ ਜੀ ਕਿਤੇ।
ਕਿੰਨੀ ਵਾਰ ਤੁਹਾਨੂੰ ਕਿਹਾ ਦਰਬਾਰ ਸਾਹਿਬ ਲਾਗੇ ਤਮਾਕੂ ਨਹੀਂ ਵੇਚਣਾ, ਤੁਹਾਨੂੰ ਲੋਕਾਂ ਨੂੰ ਸ਼ਰਮ ਕਿਉਂ ਨਹੀਂ ਆਉਂਦੀ ਤੁਹਾਨੂੰ? ਓਏ ਆ ਕੀ ਇੱਧਰ ਵੇਖੋ, ਆ ਵਿਖਾ ਇੱਧਰ। ਚਲਾ ਪੈਸੇ ਦੇ ਦੇ ਕੇ ਤੁਹਾਨੂੰ ਹਟ ਗਏ ਆ ਵੀ ਦੁਕਾਨਾਂ ਦੇ ਪੈਸੇ ਲੈ ਲਓ।
ਫੋਨ ਮਾਰੋ ਆਪਣੇ ਨੂੰ। ਤੂੰ ਕਰ, ਆਪ ਕਰ।
ਹੈ ਬਲਾ ਨੂੰ ਸਿਗਰਟਾਂ ਕਿੱਥੇ ਰੱਖੀਆਂ?
ਉਹ ਨੰਬਰ ਜਿਹੜਾ ਆਇਆ ਅਸੀਂ ਨਹੀਂ ਛਿਲ ਦੇਣਾ ਉਹਨੂੰ।
ਸਿਗਰਟਾਂ ਇੱਧਰ ਆ, ਇੱਧਰ ਆ।
ਤੈਨੂੰ ਪਤਾ ਨਹੀਂ ਆ
ਸਿਗਰਟ ਦਿੱਤੀ ਆ, ਇੱਥੇ ਖਲੋ ਕੇ ਬੰਦਾ ਪੀ ਗਿਆ, ਸਮੈਲ ਆਉਣੀ ਨਹੀਂ ਤੁਹਾਨੂੰ?
ਸਮੈਲ ਆਉਂਦੀ ਨਹੀਂ ਯਾਰ।
ਦੱਸ ਹੁਣ ਜਵਾਬ ਦੇ ਮੈਨੂੰ ਯਾਰ।
ਇੰਨੀ ਵਾਰੀ ਇਹਨਾਂ ਨੂੰ ਭਾਜੀ ਆ ਖੜਾਈ, ਇਹ ਨਹੀਂ ਹਟਦੇ।
ਸਮਝਾ ਸਮਝਾ ਕੇ ਤਰਲੇ ਕੱਢ ਕੇ ਹਟ ਗਏ ਆ।
ਮਾਲਕ ਆਏਗਾ ਨਾ ਬਾਬਾ ਜੀ, ਮਾਲਕ ਆਏਗਾ, ਤੁਹਾਨੂੰ ਉਹਨਾਂ ਮਿਲਾ ਦਿੰਦੇ ਆ।
ਓ ਯਾਰ ਤੈਨੂੰ ਕੀ ਕਰਦਾ ਤੂੰ ਇਸ ਟਾਈਮ?
ਉਹ ਕਿੰਨੀ ਕਰੀ ਮਾਲਕ ਯਾਰ, ਦੱਸ ਕਮਾਲ ਕਰਨ ਡਿਆ।
ਜ਼ਿੰਮੇਵਾਰ ਤਾਂ ਬੰਦਾ ਇਹੋ ਹੀ ਇਹਨੂੰ
ਨੰਬਰ ਹੈਗਾ ਤੁਹਾਡੇ ਕੋਲ?
ਨਹੀਂ, 100 ਦਾ ਨੰਬਰ ਨਹੀਂ ਹੈਗਾ।
ਤੈਨੂੰ ਤਾਂ ਦੇ ਗਿਆ ਨਾ। ਨਹੀਂ ਜੇ ਤੁਸੀਂ ਯਾਰ
ਥਾਨ ਕਿਹੜਾ ਵਾ ਯਾਰ?
ਉਹ ਬਾਬਾ ਜੀ,
ਇਹਨਾਂ ਨੂੰ ਭਾਜੀ ਕਿੰਨੀ ਵਾਰੀ ਵੀ ਆਪਾਂ ਕਹਿ ਲਈਏ ਨਾ, ਵੈਸੇ ਤੇ ਕਿਉਂ ਡਿਫੈਂਡ ਕਿਉਂ ਕਰਨ ਡੇ ਤੁਸੀਂ?
ਤੁਸੀਂ ਕਿਉਂ ਡਿਫੈਂਡ ਕਰੀ ਜਾਂਦੇ ਜੇ?
ਮੈਂ ਆਪਾਂ ਗੁਆਂਢੀ ਬਾਬਾ ਜੀ, ਤਾਂ ਉਹ ਭਾ ਕੇ ਗਏ ਆ, ਤਾਂ ਕਰਕੇ ਨਹੀਂ ਤੁਹਾਨੂੰ ਪਤਾ ਕਿ ਅਜੇ ਤੱਕ ਬੋਲੇ ਸੀ।
ਨਹੀਂ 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 ਨਹੀਂ, ਇੱਧਰ ਵੇ, ਇੱਧਰ ਗੱਲ ਸੁਣ,
ਮੇਰਾ ਪੁੱਤ ਮੇਰੀ ਗੱਲ ਸੁਣੋ, ਡਿਫੈਂਡ
ਹਾਂਜੀ
ਇੱਧਰ ਗੱਲ ਸੁਣ ਪੁੱਤ,
ਨਾ ਕਰੋ।
ਹਾਂਜੀ ਹਾਂਜੀ।
ਤੈਨੂੰ ਪਤਾ ਸਥਾਨ ਕਿਹੜਾ ਇੱਥੇ?
ਆ ਉਹ ਤੇ ਬਾਬਾ ਜੀ ਸਾਨੂੰ ਪਤਾ ਵਾ।
ਐ ਫੋਨ ਹੀ ਸੋਚੋ ਮਾਰਦਾ
ਤੇ ਡਿਫੈਂਡ ਕਰਨਾ ਨਹੀਂ ਬਣਦਾ। ਕਿਹਦੀ ਦੁਕਾਨ ਆ ਤੇ ਇਹ ਗਲਤ ਕਰਨ ਡਿਆ ਨਹੀਂ ਕਿ ਸਹੀ ਕਰਨ ਡਿਆ?
ਨਹੀਂ, ਉਹ ਤਾਂ ਗਲਤ ਕਰ ਰਿਹਾ ਅਸੀਂ ਤੁਹਾਨੂੰ। ਨਹੀਂ ਨਹੀਂ, ਗਲਤ ਕਰ ਰਿਹਾ ਬਾਬਾ ਜੀ, ਅਸੀਂ ਤੁਹਾਨੂੰ
ਤੇ ਆਹ ਵੇਖ ਲਓ ਜੀ, ਆਹ ਲਿਆ
ਅਸੀਂ ਤੁਹਾਡੇ ਕੋਲ
ਬਾਕੀ ਹੋਰ ਨਿਕਲਣਾ ਜੇ ਅਜੇ ਹੋਰ।
ਆ ਜੀ, ਹੁਣ ਮੌਕੇ ਤੇ ਫੜਾਓ, ਮੌਕੇ ਤੇ, ਮੌਕੇ ਤੇ।
ਤੇ ਸੰਨੀ ਮੇਰੀ ਗੱਲ ਸੁਣ, ਇੱਥੇ ਕਿੰਨੀਆਂ ਦੁਕਾਨਾਂ ਵਾਲੇ ਤਮਾਕੂ ਵੇਚਦੇ ਸੀ, ਉਹ ਸਾਰੇ ਹਟ ਗਏ ਆ। ਇੱਕ ਤੂੰ ਹੀ ਨਹੀਂ ਇਕੱਲਾ ਹਟਦਾ, ਤੂੰ ਕਿੱਦਾਂ ਹਟਣਾ ਦੱਸ ਦੇ ਮੈਨੂੰ। ਹੈਂ
ਇਹਦਾ ਤਾਂ ਇਦਾਂ ਹੀ ਪੰਗਾ, ਇਦਾਂ ਕਹਿ ਦਿੰਦਾ।
ਉਹ ਤੂੰ ਹਰ ਵਾਰੀ ਇਹ ਗੱਲ ਕਹਿਣਾ ਵਾ, ਜਦੋਂ ਮੈਂ ਸਿੰਘ ਭੇਜਦਾ ਵਾ ਉਦੋਂ ਤੂੰ ਇਹ ਗੱਲ ਕਹਿਣਾ ਵਾ। ਪਿਛਲੀ ਵਾਰ ਸਿੰਘ ਆਏ, ਤੂੰ ਗਾੜੀਆਂ ਆਖਿਆ ਵੀ ਤੁਸੀਂ ਕੌਣ ਦੇ ਸਾਨੂੰ ਰੋਕਣ ਵਾਲੇ। ਮੈਂ ਕਰਾਊਂ ਪਰਚਾ ਸੰਨੀ, ਮੁੜ ਕੇ ਤੁਸੀਂ ਤਰਲੇ ਕੱਢਣੇ ਆ ਵੀ ਸਾਡੇ ਤੇ ਪਰਚੇ ਕਰਾਤੇ ਤੇ ਸਾਡੇ ਗਰੀਬਾਂ ਤੇ ਆਏ ਹੋ ਕਿ ਜਿਉਂ ਹੋ ਗਿਆ।
ਅਸੀਂ ਆਹ ਵੇਚਦੇ ਆ।
ਬਾਬਾ ਜੀ ਇੱਕ ਮੌਕਾ ਦੇ ਦਿਓ,
ਇਹਨੂੰ ਮੁੰਡੇ ਨੂੰ ਕਹੇ ਵੀ ਜਿੰਨਾ ਤਮਾਕੂ ਹੈਗਾ ਨਾ
ਉਹ ਪੁੱਤ ਕਿੰਨੇ ਮੌਕੇ ਦੇਣੇ ਯਾਰ,
ਇੱਕ ਮੌਕਾ ਦੇ ਦਿਓ, ਅਸੀਂ
ਇਹਨੂੰ ਕੱਢ ਕੇ ਬਾਹਰ ਸਾੜ ਦੇ।
ਲੈ ਕਮਾਲ ਯਾਰ ਕਰਨ ਡਿਆ ਤੁਸੀਂ।
ਤੁਹਾਡੇ ਅੱਗੇ ਬੇਨਤੀ ਕਰਦੇ, ਇੱਕ ਮੌਕਾ ਦੇ ਦਿਓ,
ਯਾਰ ਤੁਸੀਂ ਮੌਕਾ ਦਵਾਈ ਜਾਣ ਡੇ, ਕਮਾਲ ਤੂੰ ਜਾ।
ਕਹਿ ਇਹਨੂੰ ਆ ਕਰ ਗੱਲ ਇਹਦੇ ਨਾਲ, ਜਿੰਨੇ ਮੁੰਡੇ ਖਿਲਾਰ ਗਿਆ ਇੱਥੇ, ਕਹਿ ਇਹਨੂੰ ਓਏ ਕਰ ਗੱਲ ਇਹਦੇ ਨਾਲ।
ਫੇਰ ਅਸੀਂ ਵੀ ਨਹੀਂ ਬੋਲਾਂਗੇ।
ਹਾਂਜੀ ਸੰਨੀ ਭਾ।
ਵਾਪਸ ਨਹੀਂ ਕਰਨਾ ਕੁਰਨਾ, ਅੱਗ ਵਾਪਸ ਕਰਨਾ ਵਾ, ਇਹ ਤੈਨੂੰ ਜਾਣਦੇ ਨਹੀਂ ਤੈਨੂੰ। ਤੇ ਕਿੰਨੇ ਦਾ ਸਮਾਨ ਤੇਰਾ, ਕਿੰਨੇ ਪੈਸੇ ਦਾ ਤੇਰਾ ਇਹ? ਕਿੰਨੇ ਦਾ ਸਮਾਨ ਤੇਰਾ ਇਹ? ਤੂੰ ਮੇਰੇ ਕੋਲ ਲੈ 2500 ਰੁਪਈਆ, ਮੇਰੇ ਕੋਲ ਲੈ ਤੂੰ ਪੈਸੇ ਤੇ, ਪਰ ਇਹਨੂੰ ਅੱਗ ਲਾਉਣੀ ਗੰਦ ਨੂੰ। ਅਸੀਂ ਬਾਹਰ ਅਸੀਂ ਤੁਹਾਨੂੰ ਪੈਸੇ ਦੇ ਦੇ ਕੇ ਜਾਂਦੇ ਰਹੇ ਇੱਥੇ ਵੀ ਦੁਕਾਨ ਤੇ ਆਪਣਾ ਹੋਰ ਕੰਮ ਕਰ ਲਓ। ਪਰਲੇ ਭਈਏ ਨੂੰ ਪਤਾ ਨਹੀਂ ਕਿੰਨੇ 10,000 ਰੁਪਏ ਦਿੱਤਾ ਵੀ ਹੋਰ ਕੰਮ ਕਰ ਲਾ।
ਹਾਂ, ਦਿੱਤਾ ਹੈ, ਰਾਮ ਨੂੰ ਦਿੱਤਾ ਸੀ,
ਆ ਸਾਰੀ ਸਾਰੀ ਗਲੀ ਗਵਾਹ ਵਾ, 10,000 ਰੁਪਏ ਦਿੱਤਾ ਉਹਨੂੰ ਵੀ ਹੋਰ ਕੰਮ ਕਰ ਲਾ। ਉਹ ਹਟ ਗਿਆ ਕਿ ਨਹੀਂ ਬੰਦਾ?
ਰਾਮ ਨੂੰ ਦਿੱਤੇ ਸੀ ਨਾ।
ਤੁਸੀਂ ਨਹੀਂ ਹਟਣਾ ਸੰਨੀ।
ਨਹੀਂ ਹਟਦਾ ਭਾਜੀ ਅਸੀਂ।
ਚਲੋ ਬਾਬਾ ਜੀ ਇੱਕ ਦੇ ਦਿਓ ਤੁਸੀਂ, ਇੱਕ ਮੌਕਾ ਦੇ ਦਿਓ ਬਾਬਾ ਜੀ, ਇੱਕ ਦੇ ਦਿਓ ਤੁਸੀਂ, ਦੁਬਾਰਾ ਨਹੀਂ ਹੋਏਗਾ, ਦੁਬਾਰਾ ਨਹੀਂ ਹੋਏਗਾ ਬਾਬਾ ਜੀ, ਤੁਹਾਨੂੰ ਕਹਿ ਤਾ, ਅਸੀਂ ਗੁਆਂਢੀ ਤੁਹਾਨੂੰ ਕਹਿ ਤਾ, ਦੁਬਾਰਾ ਨਹੀਂ ਹੋਊਗਾ।
ਇੱਕ ਦੇ ਦਿਓ ਬਾਬਾ ਜੀ ਗਾਂ ਫਿਰ ਇੱਕ ਦੇ ਦਿਓ ਬਾਬਾ ਜੀ, ਬਾਅਦ ਚ ਦੋ ਕਹੋਗੇ ਵੀ ਅਸੀਂ ਜਾਂਦੇ ਅਸੀਂ ਗੁਆਂਢੀ ਇਹਨਾਂ ਦੀ ਬਣਾ ਵੀਡੀਓ, ਇਹ ਕਹਿੰਦੇ ਦੁਬਾਰਾ ਨੂੰ ਜੇ ਦੁਬਾਰਾ ਆਇਆ ਤੁਹਾਡੇ ਨਾਲ ਬਰੋਬਰ ਕਾਰਵਾਈ ਕਰਾਉਣੀ ਹੈ ਸਾਰਿਆਂ ਮੈਂ।
ਨਹੀਂ
ਕੀ ਜਾਣ ਦੋ ਹੁਣ ਆਪ।
ਤੁਸੀਂ ਦਿੰਦੇ ਜਾਂ ਗਰੰਟੀ? ਨਹੀਂ ਹੋਣੀ।
ਗਰੰਟੀ ਦਿੰਦੇ ਜੇ? ਆਹ ਵੇਖ ਲਓ।
ਜੇ ਕਰ ਸਾਲਾ ਹੋਰ ਕਿੱਥੇ ਆ?
ਹਲੋ ਚੱਲ
ਇਹ ਬਾਬਾ ਜੀ ਜੋ ਪਿਆ।
ਕੱਢ ਕੱਢ ਖੋਲ ਇਹਨੂੰ, ਖੋਲ, ਮੈਂ ਹੱਥ ਲਾਉਣਾ ਨਹੀਂ, ਖੋਲ ਸਹੀ ਨੂੰ।
ਆ ਵੀ ਖੋਲ, ਆ ਵੀ ਡੱਬਾ ਕਰ ਸਿਗਰਟਾਂ ਦਾ। ਸਿਗਰਟਾਂ ਹੀ ਆ ਨਾ ਇਹ? ਵੇਖ ਇਹਨੂੰ,
ਸਾਡੇ ਸੱਜਣ ਕੇਵਲ ਸਿੰਘ ਜੀ, ਟਿੰਕੂ ਜੀ, ਦਬੁਰਜੀ ਵਾਲੇ ਸਾਡੇ ਸੱਜਣ ਸਾਰੇ।
ਆ ਵੇਖ ਲਾ, ਕੱਢ ਬਾਹਰ। ਹੈ
ਉਹ ਤਾਂ
ਕੇਵਲ ਹੋਣੀ।
ਆਜ
ਸੱਜਣ ਵੇਖ, ਮੈਂ ਸਤਿਕਾਰ
ਹਾਂ
ਰਹਿ
ਕਰਦਾ ਸਭ ਦਾ, ਪਰ ਜਿਹੜੀ ਗੱਲ ਗੁਰੂ ਘਰ ਲਾਗੇ
ਹਾਂ, ਨਹੀਂ ਨਹੀਂ ਬਾਬਾ ਜੀ,
ਆ ਵੇਖ,
ਨਹੀਂ ਚੱਲਣਾ ਯਾਰ।
ਨਹੀਂ, ਉਹ ਤੁਹਾਡੀ ਗੱਲ ਮੰਨਦੇ ਬਾਬਾ ਜੀ,
ਇਹਨੂੰ ਯਾਰ ਕਿੰਨੀ ਵਾਰੀ ਪਿਆਰ ਨਾਲ ਕਹਿ ਕੇ ਗਏ ਆ, ਇਹਨੂੰ
ਆ ਕੱਢ ਬਾਹਰ,
ਤੁਹਾਡੀ ਗੱਲ ਮੰਨਦੇ ਆਪਾਂ।
ਹਟਦਾ ਕਿਉਂ ਨਹੀਂ ਇਹ?
ਸੁੱਟ ਦੇ, ਸੁੱਟ ਦੇ ਇਹਨੂੰ, ਸੁੱਟ ਦੇ। ਆ ਕੱਢ ਬਾਹਰ, ਇਧਰ ਵੇਖ, ਇਧਰ ਕਿੰਨਾ ਆਂਦਾ ਆਂਦਾ ਇਹੋ ਸਮਾਨ ਆ। ਇਹ ਲਾ ਇਹਨੂੰ ਫੋਨ ਸਨੀ ਨੂੰ।
ਉਹ ਤਾਂ ਕਿੱਥੇ ਆ ਭਾਜੀ?
ਆ ਵੇਖ ਇਧਰ ਕੀ ਆਂਦਾ, ਆਂਦਾ ਇਹੋ ਸਮਾਨ ਆ।
ਪਰੇ ਹੋ ਲੈ ਲਓ। ਆ ਵੇਖ ਲਓ, ਆ ਜੇ ਹੁਣ
ਆ ਇੱਧਰ ਵੇਖ, ਆਂਦਾ ਹੀ ਇਹੋ ਸਮਾਨ ਆ। ਇੱਧਰ ਵੇਖ, ਢੇਰ ਲੱਗਾ।
ਸੱਚਖੰਡ ਦਰਬਾਰ ਸਾਹਿਬ ਲਾਗੇ ਤੇ ਗੰਦ ਵੇਖੋ ਭਾਜੀ।
ਕੱਢ ਪੁੱਤ ਬਾਹਰ ਇਹਨੂੰ, ਪਹਿਲਾਂ ਬਾਹਰ ਤੇ ਕੱਢ। ਆ ਵੇਖ ਇੱਧਰ, ਆਂਦਾ ਹੀ ਇਹੋ ਸਮਾਨ ਆ। ਇੱਧਰ ਵੇਖ ਥੱਲੇ,
ਆਜੋ ਆਜੋ।
ਆਂਦਾ ਹੀ ਆ ਡੱਬੇ ਵਿੱਚ ਬਾਬਾ ਜਿਹੜਾ ਹੈਗਾ ਉਹੀ ਆ। ਕੀ ਕਰੀਏ ਦੱਸ ਹੁਣ? ਤੁਸੀਂ ਜ਼ਿੰਮੇ ਨਹੀਂ ਚੁੱਕਦੇ ਨਾ ਭਰਾ ਮੇਰਿਆ, ਇਹ ਨਹੀਂ ਹਟਦਾ ਬੰਦਾ। ਇਹਨੂੰ ਪਤਾ ਨਹੀਂ ਕਿੰਨੀ ਵਾਰੀ ਬੇਨਤੀ ਕਰ ਗਏ ਪਿਆਰ ਨਾਲ, ਪੈਸੇ ਆਫਰ ਕਰ ਗਏ ਵੀ ਭਰਾਵਾ ਸਾਡੇ ਕੋਲ ਮੈਂ ਪੈਸੇ ਲੈ ਲਾ, ਅਸੀਂ ਦੇ ਦਿੰਦੇ ਤੈਨੂੰ, ਪਰ
ਯਾਰ ਇਹ ਦਰ ਕਿਹੜਾ ਵਾ ਯਾਰ?
ਨਹੀਂ, ਤੁਸੀਂ ਦੇ ਕੇ ਤੁਸੀਂ ਮੇਰੇ ਸਾਹਮਣੇ 10,000 ਰੁਪਏ ਭਈਆ ਨੂੰ ਮੇਰੇ ਸਾਹਮਣੇ ਦਿੱਤੇ ਜੀ।
ਨਾ ਕਰ, ਹਟ ਜਾ। ਦਿੰਦੇ ਰਹੇ ਪੈਸੇ ਉਹਨੂੰ, ਕੱਲੇ ਨੂੰ ਦਿੱਤੇ, ਪਤਾ ਨਹੀਂ ਕਿੰਨਿਆਂ ਨੂੰ ਦਿੱਤੇ ਆ। ਉਹ ਪਰਲੀ ਗਲੀ ਦਿੱਤੇ ਤਿੰਨ ਚਾਰ ਬੰਦਿਆਂ ਨੇ ਵੀ ਭਰਾਵਾ ਹੋਰ ਕੰਮ ਕਰ ਲਓ, ਹੋਰ ਕੀ ਕਰੀਏ ਇਹ ਤੋਂ ਵੱਧ। ਹੱਥ ਜੋੜ ਜੋੜ ਕੇ ਹਟ ਗਏ ਆ। ਫਿਰ ਜੇ ਪਰਚਾ ਕਰਾਉਣੇ ਫਿਰ ਕਹਿੰਦੇ ਗਰੀਬ ਮਾਰ ਹੋ ਗਈ ਆ।
ਇਹਨੂੰ ਭਾਜੀ ਕਿਹਾ ਵੀ ਬੜੀ ਵਾਰੀ ਆ, ਬੜੇ ਪਿਆਰ ਸਤਿਕਾਰ ਨਾਲ ਕਿਹਾ।
ਚਲੋ ਬਾਬਾ ਜੀ,
ਸ਼ਰਮ ਕਰੋ ਯਾਰ, ਇੱਥੇ ਸਿਗਰਟ ਲੈਂਦੇ ਆ ਲੋਕ, ਉਹ ਤੈਨੂੰ ਧੂੰਆਂ ਮਾਰ ਸਕਦੇ, ਮੂੰਹ ਤੱਕ ਦਾ ਮਾਰ ਜਾਂਦੇ ਆ।
ਉਹ ਉੱਥੇ ਸੱਚਖੰਡ ਆਡਾ।
ਹੈ ਕੀ ਸਾਨੂੰ ਸ਼ੋਭਾ ਦਿੰਦਾ ਯਾਰ? ਗੁਰੂ ਰਾਮਦਾਸ ਦੀ ਨਗਰੀ ਤੇ ਰੋਟੀ ਖਾਣ ਡਏ ਯਾਰ।
ਬਾਬਾ ਜੀ, ਸਾਡੇ ਕਹਿਣ ਤੇ ਇੱਕ ਵਾਰੀ ਫਿਰ ਅਸੀਂ ਵੀ ਨਹੀਂ ਮਗਰ ਆਵਾਂਗੇ। ਹੋਰ ਦੱਸੋ, ਇੱਕ ਵਾਰੀ ਸਾਡੇ ਕਹਿਣ ਤੇ ਮੁੱਕਰ ਗਏ।
ਉਹ ਮੁੜ ਕੇ ਤੁਸੀਂ ਮਗਰ ਆ ਕਹਿੰਦੇ ਜੇ ਨਹੀਂ ਬਾਬਾ ਜੀ ਕਰਦੇ, ਨਹੀਂ ਕਰਦੇ।
ਨਹੀਂ ਬਾਬਾ ਜੀ, ਨਹੀਂ ਆਂਦੇ, ਨਹੀਂ ਆਂਦੇ ਹੁਣ। ਤੁਹਾਨੂੰ ਕਹਿ
ਕੱਢ ਯਾਰ ਬਾਹਰ ਸਾਰਾ ਕੱਢ।
ਤੇ ਨਹੀਂ ਆਂਦੇ।
ਇੱਧਰ ਵੇਖ, ਡੱਬੀਆਂ ਭਰ ਭਰ ਨਿਕਲ ਡਈਆਂ ਅੰਦਰੋਂ। ਲੈ ਆਂਦਾ ਨਹੀਂ ਬਾਬਾ ਜੀ ਇਹੋ ਮਾਸਾ ਕੁ ਸਮਾਨ ਹੀ ਆ।
ਓਏ ਹੋ ਹੋ ਹੋ।
ਲੈ
ਫੇਰ ਭਾਜੀ ਸਾਡਾ ਕੋਈ ਸਿੰਘ ਕਰ ਦਿੰਦਾ ਗੁੱਸੇ ਤੇ ਕਾਰਵਾਈ ਤੇ ਫੇਰ
ਮੁੜ ਕੇ ਜੇ ਕੋਈ ਸਿੰਘ ਗੁੱਸੇ ਜਾ ਕੇ ਚਾਰ ਛਿੱਤਰ ਮਾਰ ਗਿਆ ਨਾ, ਫੇਰ ਕਹਿਣਾ ਸੀ ਸਾਡੇ ਨਿਹੰਗ ਸਾਨੂੰ ਤੋਂ ਕੁੱਟਦੇ ਆ ਜੀ। ਆ ਦੱਸ ਉਹਨੂੰ, ਇਹ ਕਹਿੰਦਾ ਸੀ ਆ ਮਾਸਾ ਕੀ, 10 ਸਾਲ ਕੀ ਨਿਕਲ ਡਿਆ, ਤੇ ਤੂੰ ਤੇ ਕਹਿੰਦਾ ਕੁਛ ਨਹੀਂ ਹੈਗਾ ਇੱਥੇ।
ਸਾਨੂੰ ਗਰੀਬ ਐਡਾ ਉੱਚਾ ਦਰ ਵਾ ਭਾਜੀ,
ਕਿੱਡਾ ਵੇਖ ਨੇ ਸਟਾਕ ਭਰਿਆ ਇੱਥੇ ਕੰਜਰ ਦੇ ਨੇ। ਵੇਖ ਨੇ ਯਾਰ, ਰੋਟੀ ਖਾਣ ਡਏ ਹੋ ਤੁਸੀਂ, ਗੁਰੂ ਰਾਮਦਾਸ ਕਰੋ, ਮਾਸਾ ਸ਼ਰਮ ਕਰੋ ਯਾਰ, ਮਾਸਾ ਭੋਰਾ ਡਰ ਰੱਖੋ ਮਹਾਰਾਜ ਮਨ ਦਾ ਵੀ ਮਹਾਰਾਜ ਨੇ ਤੁਹਾਨੂੰ ਰੋਟੀ ਕਮਾਉਣ ਡਿਆ ਜਾਂ ਤੁਸੀਂ ਪਰਿਵਾਰ ਪਾਲਣ ਡਿਆ ਜੇ, ਕੀ ਕਰੀ ਜਾਂਦੇ ਯਾਰ ਤੁਸੀਂ? ਤੁਹਾਨੂੰ ਭੈ ਨਹੀਂ ਹੈਗਾ ਮਹਾਰਾਜ ਦਾ। ਜਿੱਦਣ ਮਹਾਰਾਜ ਨੇ ਤੁਹਾਡਾ ਪਾਸਾ ਪਲਟਿਆ ਨਾ, ਯਾਦ ਰੱਖੋ, ਜਿੱਦਣ ਬੇੜਾ ਗਰਕ ਹੋਇਆ ਤੁਹਾਡਾ, ਵੇਖਿਓ ਤੁਹਾਡਾ ਤੇ ਹੋਣਾ ਜੇ
ਹੋਣ ਹੀ ਡਿਆ। ਉਹ ਬਿਮਾਰ ਆ ਕਹਿੰਦਾ ਡੈਡੀ ਮੇਰਾ।
ਤੇ ਹੋਣਾ ਵਾ।
ਉਹ ਦਾਖਲਾ ਪੀਜੀਆਈ।
ਦਾਖਲ ਪੀਜੀਆਈ ਦਾਖਲ ਹੋਣਾ ਨਹੀਂ ਆ ਤੇ ਪੀਜੀਆਈ ਦਾਖਲ ਹੋਣਾ ਵਾ ਜਦੋਂ ਆਹ ਕੁਝ ਕਰਨਾ।
ਜਦੋਂ ਤੁਸੀਂ ਐਡੇ ਵੱਡੇ ਦਰ ਦੇ ਅੱਗੇ ਤੁਸੀਂ ਆਹ ਕਰਨ ਦੇ ਕਰਤੂਤ।
ਵੇਚੋ, ਰੋਟੀ ਪਾਣੀ ਕਮਾਓ, ਦੁਨੀਆ ਕਮਾਉਣ ਡਈ ਯਾਰ, ਤੁਸੀਂ ਵੀ ਕਮਾਓ।
ਆਹ ਵੇਖੋ ਕਿੰਨਾ ਚੀਜ਼ਾਂ ਰੱਖੀਆਂ ਵੇਚੋ।
ਆ ਈਜ਼ੀ ਮਨੀ ਵਾਲੇ ਚੱਕਰ ਦੇ ਵਿੱਚ ਤੁਸੀਂ ਗੰਦ ਵੇਚੀ ਜਾਂਦੇ ਜੇ।
ਆਹ ਭਾਜੀ, ਆਹ ਜੀ, ਬੱਲੇ ਬੱਲੇ।
ਆ ਦੱਸ ਇਹਨੂੰ, ਆ ਆਂਦਾ ਹੀ ਕੁਝ ਨਹੀਂ ਹੈਗਾ ਬਹੂ। ਦੇ ਜਵਾਬ ਹੁਣ। ਵੇ ਸਤਨਾਮ ਸਿੰਘ ਢੇਰ ਲੱਗਾ ਦੁਕਾਨ ਦਾ।
ਇੱਧਰ
ਆਂਦਾ ਹੀ ਨਹੀਂ ਇਹੋ ਹੀ, ਤਾਂ ਚਾਰ ਸੀਟਾਂ ਨਹੀਂ ਹੈਗੀਆਂ, ਇਹੋ ਹੀ ਆ।
ਕੀ ਭਾਜੀ ਹੁਣ ਕਰੀਏ?
ਫੜ ਕੋ ਤੋੜਾ ਤੋੜਾ ਫੜ ਇਹਨੂੰ,
ਥੋੜਾ ਫੜ ਪੁੱਤ।
ਲਿਫਾਫੇ ਫੜ, ਉਹ ਤਾਂ ਕੱਢ ਨੂੰ ਅੱਗ ਲਾ ਬਾਹਰ, ਇਹਨਾਂ ਨੂੰ ਸ਼ਰਮ ਆਉਂਦੀ।
ਇੱਥੇ ਅੱਗ ਲਾ ਦਿਓ ਇਹਨੂੰ।
ਉੱਥੇ ਲਾਉਣੇ ਰੱਖ ਇਹਨੂੰ ਅੱਗ ਨੂੰ।
ਪੈਸੇ ਜਿਹੜੇ ਇਹਨੂੰ ਦੇ ਦਿਓ ਨਾਲੇ।
ਲਵੇ ਪੈਸੇ, ਪੁੱਛ ਉਹਨੂੰ ਕਿੰਨੇ ਪੈਸੇ ਬਣਦੇ, ਮੈਂ ਦੇਣਾ। ਪਰ ਹਟੇ ਤੇ ਸਹੀ ਯਾਰ।
ਭਾਜੀ ਬੜੀ ਵਾਰੀ ਕਿਹਾ ਇਹਨੂੰ, ਪਤਾ ਨਹੀਂ ਅਨਲਿਮਟਿਡ ਵਾਲੀ ਕਹਿ ਦਿੱਤਾ।
ਘੱਟ ਤੋਂ ਘੱਟ ਚੌਥੀ ਜਾਂ ਪੰਜਵੀਂ ਵਾਰੀ ਆ, ਘੱਟ ਤੋਂ ਘੱਟ। ਹੋਰ ਦੁਕਾਨਾਂ ਤੰਬਾਕੂ ਵੇਚਦੇ ਨੇ ਇੱਥੇ, ਹੋਰ ਕਿਹੜਾ ਵੇਚਦਾ?
ਨਹੀਂ ਨਹੀਂ ਬਾਬਾ ਜੀ, ਉਹ ਤੁਸੀਂ ਪਹਿਲਾਂ ਹੀ ਬੰਦ ਕਰਾਤੇ ਸਾਰੇ।
ਪਤਾ ਤਾਂ ਅਸੀਂ ਲਾਈ ਜਾਂਦੇ ਵੀ ਸਾਰਾ ਕੁਝ।
ਲਿਆ ਭਾਜੀ,
ਬੰਦੇ ਸਾਡੇ ਇੱਥੇ ਸਾਡੇ ਤੇ ਨਹੀਂ ਗੱਲ, ਸਾਰੇ ਰੱਖਦੇ ਦੁਕਾਨਾਂ ਦੇ ਉੱਤੇ, ਕਿਹੜਾ ਵੇਚਦਾ? ਐਂ ਕਰਨਾ ਨੂੰ ਇਸ ਤਰ੍ਹਾਂ ਹੀ ਫੜ ਹੱਥਾਂ ਨਾਲ ਹੀ, ਤੇ ਉਹ ਤੋਂ ਬਾਹਰ ਲਿਆ ਫੜ ਕੇ ਐਂ ਚੁੱਕ ਲੈਣਾ, ਉਹ ਮੁੜ ਕੇ ਵਾਪਸ ਲਈ ਡੱਬਾ ਜਿਹਾ ਪਲਾਸਟਿਕ ਵਾਲਾ, ਐਂ ਚੁੱਕ ਤਾਂ ਨੂੰ ਮੇਰਾ ਪੁੱਤ। ਚੱਲ ਆ, ਚੱਲ ਬਾਹਰ ਨੂੰ ਚੱਲ।
ਉਹ ਮਾਲਕ ਆ ਰਹੇ, ਬੁਲਾ ਲੈ।
ਇਹ ਚੱਕਰ 'ਚ ਨਾ ਪਾਓ ਵੀ, ਨਾ ਮੈਨੂੰ ਪਾਓ ਮੇਰਾ ਭਰਾ।
ਬਾਬਾ ਜੀ, ਇੱਕ ਵਾਰੀ
ਮੈਂ ਲੈਣਾ ਹੀ ਗੁੱਟੋਂ ਫੜ ਕੇ ਤੇ ਮੈਂ ਥਾਣੇ ਲੈ ਜਾਣਾ।
ਮੌਕਾ ਦਿਓ।
ਇਹ ਕਿੰਨੇ ਕੁ ਦਈਏ ਪੁੱਤ, ਮੌਕੇ 10-20 ਹਜ਼ਾਰ ਤੇ ਹੋ ਗਿਆ।
ਮੈਂ ਮੰਨਦਾ ਤੁਹਾਡੀ, ਇੱਕ ਵਾਰੀ ਮੌਕਾ ਦਿਓ।
ਤੂੰ ਦੱਸ ਦੇ ਕਿੰਨੀ ਵਾਰੀ ਹੋ ਗਿਆ? ਚਾਰ ਵਾਰ ਮੈਂ ਸਿੰਘ ਪਹਿਲਾਂ ਭੇਜੇ ਆ, ਅੱਜ ਅੱਕ ਕੇ ਮੈਂ ਆਇਆ, ਅੱਜ ਅੱਕ ਕੇ ਮੈਂ ਨਹੀਂ ਆਉਣਾ, ਮੈਂ ਆਉਂਦਾ ਹੀ ਨਹੀਂ। ਪਰ ਆ ਕੰਮ ਕਰਨ ਵਾਸਤੇ, ਗੰਦ ਵਾਸਤੇ ਮੈਨੂੰ ਆਉਣਾ ਪੈਂਦਾ।
ਕਿੰਨਾ ਵੇਖ ਲਾ ਨਸ਼ਾ ਵੇਖ ਲੋ।
ਆ ਸੱਚਖੰਡ Sri Darbar Sahib ਦੇ ਆਲੇ ਦੁਆਲੇ ਤਮਾਕੂ ਦੀਆਂ ਦੁਕਾਨਾਂ, ਇਹਨਾਂ ਲੋਕਾਂ ਨੂੰ ਪੈਸੇ ਦੇ ਦੇ ਕੇ ਤਰਲੇ ਕਰ ਕਰਕੇ ਹਟ ਗਏ। ਲੋਕ ਤਾਂ ਸਾਨੂੰ ਕਹਿੰਦੇ ਅਕਾਲੀ ਵੀ ਗੁੰਡਾਗਰਦੀ ਕਰਦੇ ਆ, ਗੁੰਡਾਗਰਦੀ ਫਿਰ ਨਾ ਕਰੀਏ ਗੁੰਡਾਗਰਦੀ। ਤਮਾਕੂ ਦੀਆਂ ਸਿਗਰਟਾਂ ਲੈ ਕੇ ਲੋਕ ਇੱਥੇ ਪੀ ਕੇ ਲੰਘ ਨਹੀਂ ਸਕਦੇ, ਮੂੰਹ ਤੇ ਧੂਏ ਮਾਰਦੇ ਆ।
ਆਹੋ
ਆਹ ਸਾਹਮਣੇ ਗੁਰੂ ਰਾਮਦਾਸ ਦਾ ਦਰ ਆ ਸਾਹਮਣੇ, ਆ ਨਾਲ ਅਗਲੇ ਬੰਨੇ ਗੁਰੂ ਸਾਹਿਬ ਦਾ ਆ ਮੰਦਰ ਆ ਗਾੜੀ ਉੱਥੇ ਸ਼ਿਵ ਜੀ ਦਾ, ਉਹਦਾ ਸ਼ੀਤਲਾ ਮੰਦਰ, ਕਿਹੜਾ ਸ਼ੀਤਲਾ ਮੰਦਰ ਨਾਲ ਕਿਹੜਾ ਮੰਦਰ ਹੈ ਇੱਥੇ?
ਹਾਂ ਦੁਰਗਿਆਣਾ ਮੰਦਿਰ।
ਉੱਥੇ ਨਹੀਂ ਸੰਗਤ ਜਾਂਦੀ, ਉਹ ਨਹੀਂ ਧਾਰਮਿਕ ਸਥਾਨ ਸਾਡੇ ਵਾਸਤੇ ਸਾਰੇ ਸਤਿਕਾਰਯੋਗ ਹੈ, ਤੇ ਕਰਦੇ ਫਿਰਦੇ ਲੋਕਾਂ ਵਾਸਤੇ ਵੀ।
ਇਹ ਭਾਈ ਬੰਦੇ ਨੂੰ ਨਾ ਬੜੀ ਵਾਰੀ ਅਸੀਂ ਆਪ ਆਏ ਕਿ ਨਾ ਕਰ ਤੂੰ ਨਾ ਕਰ, ਪਰ ਨਹੀਂ ਹਟਦਾ ਇਹ, ਪਤਾ ਨਹੀਂ ਕੀ ਇਹਨੂੰ ਪ੍ਰੋਬਲਮ।
ਇਹਦਾ ਲਾ ਢੇਰ ਢੇਰ ਲਾ ਉੱਥੇ ਬਾਹਰ, ਉਹ ਉੱਥੇ ਲਾ ਕੂੜੇ ਲਾ ਕੇ ਢੇਰ ਦਾ, ਚੱਲ ਚੁੱਕ ਇਹਨੂੰ, ਇਹਨੂੰ ਨਹੀਂ ਹਟਣਾ।
ਚੁੱਕ ਚੁੱਕ ਪੁੱਤ, ਇਹ ਨਸ਼ਾ ਨਹੀਂ ਵਿਕਣ ਦੇਣਾ ਇੱਥੇ।
ਚੱਲ ਹੁਣ ਅਸੀਂ ਤੇ ਹੱਥ ਲਾਉਣਾ ਨਹੀਂ ਭਰਾਵਾ ਇਹਨੂੰ,
ਚੱਲ ਚਲੋ ਚਲੋ ਚਲੋ, ਗੰਦ ਨੂੰ ਥੋੜੀ ਹੱਥ ਲਾਉਣਾ ਅਸੀਂ
ਚੱਕ ਡੱਬਾ ਜਿਹਾ ਉੱਤੇ ਰੱਖ ਲੈ ਇਸ ਤਰ੍ਹਾਂ ਹੀ।
ਯਾਰ। ਇਹਦਾ ਸ਼ਰਮ ਹੀ ਕਰਿਆ ਕਰੋ ਤੁਸੀਂ। ਕੀ ਭਾਜੀ ਕਵਾਂਗੇ।
ਕਹਿਣਾ ਇਹਨਾਂ ਨੂੰ ਕੀ ਆ ਯਾਰ ਵੀ ਆ ਗੁਰੂ ਰਾਮਦਾਸ ਦੀਆਂ ਦਰ ਦੇ ਲਾਗੇ ਲਾਗੇ ਦੁਕਾਨਾਂ ਵਾ, ਆ ਠੰਡੇ ਵੇਚਦੇ ਆ, ਚਿਪਸ ਵੇਚਦੇ ਆ, ਖਾਣ ਪੀਣ ਵਾਲਾ ਸਮਾਨ ਵੇਚਦੇ, ਕਦੀ ਕਿਸੇ ਨੂੰ ਰੋਕਿਆ? ਇੱਥੇ ਉਹ ਪਰਲੇ ਬੰਨੇ ਦੋ ਦੁਕਾਨਾਂ ਸੀ, ਚਲੋ ਇੱਕ ਤੇ ਬੰਦ ਹੀ ਕਰਕੇ ਚਲ ਗਿਆ ਖੋਖਾ ਹੀ, ਠੀਕ ਹੈ। 35 ਖੋਖੇ ਸੀ ਕੋ 35 ਖੋਖੇ ਦਰਬਾਰ ਸਾਹਿਬ ਦੇ ਲਾਗੇ ਲਾਗੇ, ਸ਼ਹੀਦਾਂ ਸਾਹਿਬ ਵਾਲੇ ਬੰਨੇ ਰਸਤੇ ਜਿਹੜਾ ਆਉਂਦਾ ਉਧਰ, ਜਿਹੜੀ ਉਹ ਜੁਐਲਰੀ ਵਾਲਾ ਬਾਜ਼ਾਰ ਉਧਰੋਂ ਤੇ ਆਹ ਜਿਹੜਾ ਇੱਧਰਲੇ ਬੰਨੇ ਸਾਰਾ ਬੁੱਤਾਂ ਵਾਲਾ ਤੇ ਪਾਰਕਿੰਗ ਵਾਲਾ ਬਾਜ਼ਾਰ, ਇੱਧਰ 35 ਦੁਕਾਨਾਂ ਬੰਦ ਕਰਾਈਆਂ। ਤੇ ਆਹ ਜਿਹੜੇ ਠੰਡੇ ਵੇਚਦੇ, ਇਹਨਾਂ ਦਾ ਕੰਮ ਇਹ ਵੀ ਇਹਦੀ ਆੜ ਦੇ ਵਿੱਚ ਇਹ ਵੀ ਤੰਬਾਕੂ ਵੇਚਣੋਂ ਨਹੀਂ ਹਟਦੇ। ਉਹਦੇ 10,000 ਰੁਪਇਆ ਦੇ ਕੇ ਤੇ ਉਹ ਪਰਲੇ ਮੁੰਡੇ ਭਈਆ ਉਹਨੂੰ ਹੋਰ ਕੰਮ ਸ਼ੁਰੂ ਕਰਾਇਆ। ਰਾਮ, ਰਾਮ ਨਾ ਉਹਦਾ ਕੀ ਨਾਂ ਸੀ ਉਹਦਾ, ਰਾਮ ਨੂੰ, ਠੀਕ ਹੈ। ਭਈਆ ਪ੍ਰਵਾਸੀ ਆ ਉਹ। ਚਲੋ ਸਾਨੂੰ ਕਹਿੰਦਾ ਜੀ ਮੇਰਾ ਕਾਰੋਬਾਰ ਕੋਈ ਨਹੀਂ, ਮੈਂ ਇਹੋ ਕਰਦਾ, ਮੈਂ 10,000 ਰੁਪਏ ਦਿੱਤਾ, ਮੈਂ ਹੋਰ ਕੰਮ ਕਰ ਲਾ। ਚਲੋ ਉਹਨੇ ਜੂਸ ਦਾ ਕੰਮ ਸ਼ੁਰੂ ਕਰ ਲਿਆ, ਉਹ ਹਟ ਗਿਆ। ਆਹ ਦੁਕਾਨ ਵਾਲੇ ਨੂੰ ਬੰਦੇ ਨੂੰ ਤਰਲੇ ਕਰਕੇ, ਪਹਿਲਾਂ ਮਾਤਾ ਸੀ ਤੇ ਬਜ਼ੁਰਗ ਇੱਕ ਹੈਗੀ ਨਾ, ਉਸ ਮਾਤਾ ਨੂੰ ਅਸੀਂ ਤਰਲੇ ਕਰਕੇ ਮੱਗੇ, ਮਾਤਾ ਤੂੰ ਬਜ਼ੁਰਗ ਆ, ਸਾਡੀ ਮਾਂ ਮਰ ਗਈ ਆ, ਸਾਨੂੰ ਮਜਬੂਰ ਨਾ ਕਰ, ਅਸੀਂ ਤੇਰੇ ਤੇ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਚਲੋ ਉਹ ਕਹਿੰਦੀ ਮੈਂ ਹਟ ਜਾਨੀ ਆ। ਅਸੀਂ ਸਮਝਿਆ ਹਟ ਗਏ ਹੋਣੇ ਆ, ਨਹੀਂ ਹਟੇ। ਇੱਕ ਲੌਤੀ ਇਹ ਦੁਕਾਨ ਹੈ ਜਿਹੜੀ ਨਹੀਂ ਹਟਦਾ, ਇੱਕੋ ਲਗਾਉਂਦਾ ਆ। ਫੇਰ ਸਮਾਨ ਲਾ ਚੱਕ ਲਾ ਕੇ ਬਾਹਰ ਸਾੜਨ ਲੱਗੇ ਆ, ਪਰ ਫੇਰ ਨਹੀਂ ਹਟਣਾ ਇਹਨੇ। ਫੇਰ ਜੇ ਅਸੀਂ ਕੁੱਟਦੇ ਆ, ਡਾਂਗਾ ਮਾਰਦੇ ਆ, ਫਿਰ ਸਾਨੂੰ ਕਹਿੰਦੇ ਅਕਾਲੀ ਨਹੀਂ ਗੁੰਡਾਗਰਦੀ ਕਰਦੇ ਆ। ਆ ਕਤੀੜ ਮੁੜ ਕੇ ਭੌਂਕਦੀ ਬਹਿ ਕੇ ਨੱਟ ਦੇ ਉੱਤੇ। ਫਿਰ ਜੇ ਅਸੀਂ ਕੁੱਟਦੇ ਆ, ਡਾਂਗਾ ਮਾਰਦੇ ਆ, ਫਿਰ ਸਾਨੂੰ ਕਹਿੰਦੇ ਅਕਾਲੀ ਨਹੀਂ ਗੁੰਡਾਗਰਦੀ ਕਰਦੇ ਆ। ਆ ਕਤੀੜ ਮੁੜ ਕੇ ਭੌਂਕਦੀ ਬਹਿ ਕੇ ਨੱਟ ਦੇ ਉੱਤੇ। ਚੱਲ ਪੁੱਤ, ਹੁਣ ਸਾਨੂੰ ਹੱਥ ਲਾਉਣ ਨੂੰ ਮਜਬੂਰ ਕਰੇਂਗਾ ਨੂੰ।
ਵਾਹਿਗੁਰੂ ਮਹਾਰਾਜ ਸੁਮੱਤ ਬਖਸ਼ੇ।
ਉਹ ਸਮਾਜ ਤੇ ਇਹਨਾਂ ਨੂੰ ਕੀ ਬਖਸ਼ੀ ਯਾਰ, ਰੋਟੀ ਗੁਰੂ ਰਾਮਦਾਸ ਦੇ ਦਰ ਤੇ ਖਾਣ ਡਏ ਯਾਰ।
ਯਾਰ ਐਡਾ ਵੱਡਾ ਦਰ ਆ, ਇਹਨਾਂ ਨੂੰ ਇਹ ਨਹੀਂ ਭਾਜੀ ਸਮਝ ਲੱਗਦੀ ਕਿ ਕਿੰਨੀ ਵਾਰੀ ਪਿਆਰ ਨਾਲ ਅਸੀਂ ਫਿਰ ਆਣ ਕੇ ਸਾਡਾ ਸਿੰਘ ਆਣ ਕੇ ਕੋਈ ਕਾਰਵਾਈ ਕਰਦਾ ਫਿਰ।
ਵੀ ਮਹਾਰਾਜ ਤੁਹਾਨੂੰ ਰੋਟੀ ਦੇਣ ਡੇ, ਖਾਓ ਇਮਾਨਦਾਰੀ ਦੀ ਰੋਟੀ ਯਾਰ। ਚੱਲ ਪੁੱਤ ਚੱਲ ਸੁਣਿਆ, ਚਲੋ ਆਓ।
ਚਲੋ
ਮੈਂ ਵੀ ਤੁਹਾਡੀ ਟੀਮ ਦੇ ਬੰਦੇ ਆ, ਸਾਡੇ ਸੱਜਣ ਹੈ।
ਚਲੋ ਚਲੋ ਠੀਕ ਠੀਕ।
ਇਹ ਤੁਹਾਨੂੰ ਕੀ ਕਹਿੰਦਾ ਵੀ ਫੂਕ ਦੋ ਤੰਬਾਕੂ?
ਨਹੀਂ ਨਹੀਂ, ਉਹ ਹਾਂ ਤੁਹਾਡਾ ਸਿੰਘ ਆ, ਮੈਨੂੰ ਪਤਾ।
ਮੈਨੂੰ ਮੇਰਾ ਹੀ ਸਿੰਘ ਹੈ ਇਹ। ਹਾਂ ਮਰਜ਼ੀ ਆਵੇ ਵੀਰ, ਜਿਹੜਾ ਮਰਜ਼ੀ ਆ ਜਾਏ।
ਚਲੋ ਅਜੇ ਚਲੋ ਚਲੋ।
ਕਿੱਥੇ ਆਓ,
ਇੱਥੇ ਅੱਗ ਲਾ ਦੋ
ਕਿੱਥੇ ਆਓ ਸੰਦੀਪ, ਕਿੱਥੇ ਆ ਰਿਹਾ?
ਆ ਰਿਹਾ ਰਸਤੇ 'ਚ ਆ ਰਿਹਾ ਰਸਤੇ 'ਚ।
ਆਂਦਾ ਹੁਣ ਗਿਆ।
ਮੈਂ ਇਹਨੂੰ ਬੁਲਾ ਲਾ ਨਹੀਂ ਸਮਝਾ
ਤੇ ਸਮਝਾਵਾਂਗੇ ਜਾਵਾਂਗੇ, ਇਦਾਂ ਨਹੀਂ ਜਾਂਦੇ ਉਹਨੂੰ ਸਮਝਾਉਣ ਤੋਂ ਬਿਨਾਂ।
ਨਹੀਂ ਆਂਦਾ ਹੁੰਦਾ ਸੀ।
ਕੀ ਪਰ ਇਹਦੇ ਮਾਤਾ ਪਿਤਾ ਵੇਚਦੇ ਕਿ ਨਹੀਂ ਵੇਚਦੇ?
ਹੁਣ ਇਹ ਦੁਕਾਨ ਹੁਣ ਆ ਹਾਂ ਉਹ ਬਾਬਾ ਜੀ ਮੰਨਦੇ ਆ, ਉਹ ਨਾ ਹੁਣ ਨਹੀਂ ਉਹ
ਵੇਚਦੇ ਹੀ ਨਾ। ਤੇ ਜਦੋਂ ਅਸੀਂ ਮਾਤਾ ਕੋਲ ਆਉਂਦੇ ਹਾਂ, ਮਾਤਾ ਨੂੰ ਬੇਨਤੀ ਕਰਦੇ, ਮਾਤਾ ਸਾਨੂੰ ਗਾੜੀ ਲੜਦੀ ਸਾਡੇ ਨਾਲ,
ਨਹੀਂ, ਉਹ ਤੁਹਾਡੀ ਨਾ ਬਿਲਕੁਲ ਸਹੀ।
ਚਲੋ ਮੈਂ
ਅਸੀਂ ਫੇਰ ਸਤਿਕਾਰ ਕਰਦੇ ਹਾਂ ਵੀ ਬਜ਼ੁਰਗ ਮਾਤਾ ਵਾ।
ਹੁਣ ਬਾਬਾ ਜੀ ਆਪ ਬਹਿੰਦਾ ਵਾ, ਹੁਣ ਆਪ ਬਹਿੰਦਾ, ਇਹਨੂੰ ਹਫ਼ਤਾ ਹੋ
ਕਿਹਾ ਹੁਣ ਪਿਤਾ ਜੀ
ਤੰਬਾਕੂ ਦਾ ਤੇਲ ਦੁਕਾਨ ਤੇ ਪਿਆ।
ਗਿਆ ਬਾਬਾ ਜੀ।
ਮੈਂ ਕਿਹਾ ਮੇਰੇ ਪਿਤਾ ਜੀ, ਮੈਂ ਉਹ ਪਾਪਾ ਜੀ ਜਿੰਨੇ ਦਾ ਮਰਜ਼ੀ ਹੋਵੇ, ਤੁਸੀਂ ਫੋਰ ਐਵਰ ਜਿੰਨੇ ਦਾ ਮਰਜ਼ੀ ਹੋਵੇ।
ਕਿੰਨੇ ਦਾ ਤੰਬਾਕੂ ਹੈ? ਕਿੰਨੇ ਦਾ ਦੱਸ ਤੂੰ? ਫਿਰ ਅਸੀਂ ਪੈਸੇ ਦਿੰਦੇ ਤੈਨੂੰ, ਮੈਂ ਤੰਬਾਕੂ ਨਹੀਂ ਵੇਚਾਵਾ।
ਨਹੀਂ ਨਹੀਂ, ਪੈਸੇ ਦੀ ਲੋੜ ਨਹੀਂ ਹੈਗੀ ਤੁਹਾਡੇ ਕੋਲ।
ਕਿਉਂ ਆ ਕਿਹਦਾ ਦਰ ਵਾ? ਪਹਿਲਾਂ ਉਧਰ ਵੇਖ ਦਰ ਕਿਹਦਾ, ਤੇ ਫਿਰ ਇੱਥੇ
ਮੈਂ ਇਹ ਮੇਰੇ ਪਿਓ ਦਾ ਦਰ ਹੈ,
ਤੇ ਜੇ ਤੇਰਾ ਦਰ ਪਿਓ ਦਾ
ਕਿਉਂ ਗੰਦ ਵਿਕਣ ਡਿਆ?
ਇਹ ਮੇਰੇ ਪਿਓ ਦਾ ਦਰ ਹੈ, ਇਹ ਮੇਰੇ ਪਿਓ ਦਾ ਦਰ ਹੈ।
ਵਾ, ਫਿਰ ਤੂੰ ਤੰਬਾਕੂ ਵੇਚਣ ਡਿਆ।
ਹਾਂਜੀ
ਜੇ ਤੇਰਾ ਦਰ ਪਿਓ ਦਾ ਵਾ ਤੇ ਤੂੰ ਯਾਰ ਕਦੋਂ ਵੇਚਣ ਡਿਆ ਇੱਥੇ?
ਹਾਂਜੀ, ਇਹ ਮੇਰੇ ਪਿਓ ਦਾ ਦਰ ਹੈ, ਮੇਰੇ ਕੋਲ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਇੱਥੇ ਸਿਗਰਟਾਂ ਲੈ ਕੇ ਲੋਕ ਪੀਂਦੇ, ਮੂੰਹ ਨੂੰ ਲਾਉਂਦੇ ਜਾਂਦੇ, ਉੱਥੇ ਸੰਗਤਾਂ ਨੂੰ ਧੂੰਆਂ ਮਾਰਦੇ ਫਿਰਦੇ ਆ।
ਆ ਪਿਓ ਦੇ ਘਰ ਆ ਕੰਮ ਮੈਂ ਕਿਹਾ ਪਿਓ ਦੇ
ਉਹ ਪਿਓ ਦੇ ਘਰੇ
ਇਹ ਨਸ਼ਾ ਵਿਕਣ ਡਿਆ, ਗੁਰੂ ਘਰ ਲਾਗੇ ਨਸ਼ਾ ਵਿਕਣ ਡਿਆ ਵੀਰ।
ਨਹੀਂ ਨਹੀਂ, ਮੈਨੂੰ ਦੇਖੋ ਜੀ ਬਾਬਾ ਜੀ, ਮੈਂ ਤੁਹਾਡੀ ਸਤਿਕਾਰਯੋਗ ਤੁਹਾਡੀ ਸਾਰੀ ਗੱਲ ਸੁਣਦਾ ਪਿਆ ਜੋ ਤੁਸੀਂ ਕਹਿੰਦੇ ਪਏ ਜੇ, ਬਟ ਲੇਕਿਨ ਤੁਸੀਂ ਮੇਰੇ ਭਰਾ ਜੇ, ਹਰ ਬੰਦੇ ਨੂੰ ਇੱਕ ਮੌਕਾ ਮਿਲਦਾ ਵਾ।
ਇੱਕ ਮੌਕਾ ਦੇ ਦਿਓ ਬਾਬਾ ਜੀ। ਤੁਸੀਂ ਜੇ ਤਾਂ
ਯਾਰ ਕਿੰਨੇ
ਇਹਨੂੰ ਲੈ ਕੇ ਜਾ ਹੁਣੇ, ਇਹਨੂੰ ਹੁਣੇ ਲੈ ਕੇ, ਹੁਣੇ ਲੈ ਕੇ ਆਪਣਾ ਕੀਤੀ ਸੀ, ਬਹੁਤ ਬੰਦ ਕਰਵਾਇਆ ਇੱਥੇ, ਪੈਸੇ ਦੇ ਦੇ ਕੇ ਵੀ ਲੋਕਾਂ ਨੂੰ, ਦੁਕਾਨਾਂ ਵਾਲਿਆਂ ਨੂੰ ਵੀ ਹੋਰ ਕੰਮ ਸ਼ੁਰੂ ਕਰ ਲਓ, ਕਰਵਾਇਆ।
ਲੈ ਕੇ ਜਾ, ਇੱਥੇ ਨਹੀਂ ਰੱਖਣਾ।
ਇੱਕ ਆਹ ਦੁਕਾਨ ਆ, ਇੱਥੇ ਮਾਤਾ ਪਿਤਾ ਸੀ ਇਹਦੇ ਪਹਿਲਾਂ ਬਜ਼ੁਰਗ, ਉਹਨਾਂ ਦੇ ਚਰਨਾਂ 'ਚ ਹੱਥ ਜੋੜ ਜੋੜ ਬੇਨਤੀ ਕਰਦੇ ਆ ਬਜ਼ੁਰਗ ਹੋਣ ਦੇ ਨਾਤੇ ਵੀ ਹਟ ਜਾਓ, ਹਟ ਜਾਓ, ਹਟ ਜਾਓ, ਨਹੀਂ ਹਟਦੇ। ਅੱਜ ਫੇਰ ਆਏ ਆ ਲਾਸਟ ਟਾਈਮ, ਇਹ ਬੰਦਾ ਕਹਿੰਦਾ ਵੀ ਮੇਰੀ ਅੱਜ ਤੋਂ ਬਾਅਦ ਬਾਬਾ ਜੀ ਮੈਂ ਗਰੰਟੀ ਦਿੰਦਾ ਵੀ ਮੈਂ ਦੁਕਾਨ, ਇਹੋ ਦੁਕਾਨ ਇਕੱਲੀ ਰਹਿ ਗਈ ਆ, ਹੋਰ ਕੋਈ ਤੰਬਾਕੂ ਨਹੀਂ ਇੱਥੇ ਵੇਚਦਾ। ਕੋਈ ਵੇਚਦਾ ਸਾਨੂੰ ਦੱਸੋ, ਅਸੀਂ ਆਪ ਉਹਨਾਂ ਨੂੰ ਫੜ ਕੇ ਛਿੱਤਰ ਫੇਰਾਂਗੇ। ਇਹ ਹੁਣ ਕਹਿੰਦਾ ਅੱਜ ਤੋਂ ਬਾਅਦ ਮੈਂ ਵੇਚਦਾ ਨਹੀਂ। ਆਹ ਦੁਕਾਨਦਾਰ ਗਵਾਹ ਹੈ, ਕਹਿੰਦੇ ਆ ਸਾਰੇ ਅਸੀਂ ਗਵਾਹੀ ਦਿੰਦੇ ਆ, ਜ਼ਿੰਮੇਵਾਰੀ ਚੁੱਕਦੇ ਆ ਵੀ ਇਹ ਨਹੀਂ ਵੇਚੂਗਾ। ਵੀ ਸੰਨੀ ਸਿੰਘ ਅੱਜ ਤੋਂ ਬਾਅਦ ਤੰਬਾਕੂ ਨਹੀਂ ਵੇਚਣਾ, ਜੇ ਵੇਚਿਆ ਅਸੀਂ ਕਾਰਵਾਈ ਕਰਾਵਾਂਗੇ ਵੀਰੇ।
ਨਹੀਂ, ਨਹੀਂ ਵਾਲੀ। ਠੀਕ ਜੀ, ਠੀਕ।
ਅੱਜ ਅਸੀਂ ਛੱਡ ਰਹੇ ਆ, ਆਹ ਬੰਦੇ ਦੁਕਾਨਦਾਰ ਨੇ, ਆਹ ਦੱਸੋ ਬਾਈ।
ਨਹੀਂ ਨਹੀਂ ਬਾਬਾ ਜੀ, ਹੁਣ ਇਹ ਕੋਈ ਨਹੀਂ ਵੇਚੇ ਫਿਰ ਆਪਾਂ ਕੋਈ ਲਾਗੇ ਨਹੀਂ ਆਵਾਂਗੇ।
ਜੇ ਵੇਚਿਆ ਅੱਜ ਤੋਂ ਬਾਅਦ ਦੁਕਾਨ ਤੇ।
ਹੋਰ ਦੱਸੋ।
ਕੋਈ ਨਹੀਂ, ਕੋਈ ਨਹੀਂ, ਓਕੇ ਵਾਹਿਗੁਰੂ ਜ਼ਿਆਦਾ ਨਹੀਂ ਕਰ।
ਚਲੋ ਚਲੋ, ਚੜ੍ਹਦੀ ਕਲਾ।
ਮਿਹਰਬਾਨੀ ਬਾਬਾ ਜੀ ਤੁਹਾਡੀ ਬਹੁਤ ਬਹੁਤ।
ਹੋਰ ਵਾਹਿਗੁਰੂ ਜੀ।